ਭਾਈ ਅੰਮ੍ਰਿਤਪਾਲ ਦੀ ਟੀਮ ਉੱਥੇ ਜ਼ਿਆਦਾ ਐਕਟਿਵ ਆ ਤੇ ਉਹ ਇਦਾਂ ਹੀ ਲੱਗ ਰਿਹਾ ਕਿ ਸਿਰਫ ਹਨਾ ਵਾਰਸ ਪੰਜਾਬ ਵੱਲੋਂ ਉਤਾਰੇ ਗਏ ਨੇ, ਪਰ ਉਹ ਸਾਂਝੇ ਉਮੀਦਵਾਰ ਰਹੇ। ਉਹ ਭਾਵੇਂ ਬਾਗੀ ਧੜਾ ਹੋਵੇ, ਭਾਈ ਸਿਮਰਨਜੀਤ ਸਿੰਘ ਮਾਨ ਸਾਹਿਬ ਹੋਣ, ਹੋਰ ਜਿੰਨੇ ਵੀ ਬੰਦੇ ਪੰਥਕ ਤੌਰ ਤੇ ਵਿਚਰਦੇ ਨੇ, ਉਹ ਸਾਰਿਆਂ ਨੇ ਉਹਨਾਂ ਨੂੰ ਸਮਰਥਕ ਦਿੱਤਾ ਹੈਗਾ।
ਹੂੰ।
ਸੋ ਬੀਬੀ ਖਾਲੜਾ ਜੀ ਉਹਨਾਂ ਨੇ ਵੀ, ਤੇ ਅਸੀਂ ਭਾਈ ਅੰਮ੍ਰਿਤਪਾਲ ਦੀ ਟੀਮ ਵੀ ਪੂਰੀ ਐਕਟਿਵ ਆ ਤੇ ਉਹਨਾਂ ਦਾ ਪੂਰਾ ਸਾਥ ਦੇ ਰਹੇ ਹਾਂ।
ਜੀ।
ਸੋ ਸਾਡਾ ਫਰਜ਼ ਬਣਦਾ ਜੇ ਉਹ ਸਾਂਝੇ ਪੰਥ ਦੇ ਉਮੀਦਵਾਰ ਨੇ ਤੇ ਪੰਥ ਦਾ ਫਰਜ਼ ਬਣਦਾ ਕਿ ਭਾਈ ਅਸੀਂ ਉਹਨਾਂ ਦਾ ਚੋਣਾਂ ਦਾ ਪ੍ਰਚਾਰ ਕਰੀਏ ਤੇ ਉਹਨਾਂ ਨੂੰ ਜਿਤਾਈਏ।
ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਕਹਿੰਦੇ ਸੀ ਵੀ ਅਸੀਂ ਵੱਖਰੇ ਰਾਜ ਦੀ ਮੰਗ ਕਰਦੇ ਹਾਂ ਤੇ ਅੱਜ ਅਸੀਂ ਕੋਈ ਜਿਹੜਾ VOTING ਤੰਤਰ ਦੇ ਵਿੱਚ ਨਹੀਂ ਜਾਣਾ ਹੈਗਾ। ਸੋ ਕਹਿੰਦੇ ਵੀ ਉਹਨਾਂ ਨੇ ਵੀ ਚੋਣਾਂ ਲੜ ਲਈਆਂ, ਉਸ ਤੋਂ ਬਾਅਦ ਹੁਣ ਇਹ ਭਾਈ ਮਨਦੀਪ ਸਿੰਘ ਆ, ਕਹਿੰਦੇ ਸਿੱਖਾਂ ਨੂੰ ਇੱਧਰ ਜਾਣਾ ਨਹੀਂ ਚਾਹੀਦਾ ਕਿਉਂਕਿ ਸਿੱਖਾਂ ਦਾ ਤੋੜ ਵਿਛੋੜਾ ਜਿਹੜਾ ਹੈਗਾ ਸੰਵਿਧਾਨ ਨਾਲੋਂ ਹੋਣਾ ਚਾਹੀਦਾ। ਸੋ ਇਹਨੂੰ ਕਿੱਦਾਂ ਵੇਖਦੇ ਹੋ?
ਜਦੋਂ ਬਾਈ ਦੀਪ sidhu ਨੇ ਇਹ ਜਥੇਬੰਦੀ ਵਾਰਸ ਪੰਜਾਬ ਦੇ ਬਣਾਈ ਸੀਗੀ ਤੇ ਬਾਈ ਨੇ ਖੁਦ ਇਹ ਗੱਲ ਕਹੀ ਸੀਗੀ ਕਿ ਭਾਈ ਸਾਨੂੰ ਇੱਕ ਆਪਣਾ ਪੋਲੀਟੀਕਲ ਧਿਰ ਪੈਦਾ ਕਰਨੀ ਪੈਣੀ ਆ, ਸਾਡੀ ਲੀਡਰਸ਼ਿਪ ਸਾਨੂੰ ਪੈਦਾ ਕਰਨੀ ਪੈਣੀ ਆ ਜੋ ਪੰਜਾਬ ਵਾਸਤੇ ਤੇ ਪੰਥ ਵਾਸਤੇ ਜੋ ਗੱਲ ਕਰ ਸਕੇ, ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰ ਸਕੇ।
ਹੂੰ।
ਸੋ ਜਦੋਂ ਜਥੇਬੰਦੀ ਬਣੀ ਆ, ਬਾਈ ਦੀਪ ਨੇ ਹੀ ਇਹ ਗੱਲਾਂ ਪਹਿਲਾਂ ਕੀਤੀਆਂ, ਉਹ ਬਕਾਇਦਾ ਤੌਰ ਤੇ ਬਾਈ ਦੀਆਂ ਹੱਲੇ ਵੀ ਵੀਡੀਓ ਪਈਆਂ ਨੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ ਆ, ਉਹਨਾਂ ਨੇ ਵੀ ਗੱਲ ਕੀਤੀ ਆ ਕਿ ਇਹ ਜਿਹੜਾ ਸੰਵਿਧਾਨ ਦੇ ਵਿੱਚੋਂ ਸਾਨੂੰ ਕੁਛ ਮਿਲਣਾ ਤਾਂ ਨਹੀਂ, ਪਰ ਜੇ ਸਾਨੂੰ ਸੰਵਿਧਾਨ ਕਿਤੇ ਵਰਤਣਾ ਪੈਂਦਾ ਤੇ ਸਾਨੂੰ ਵਰਤਣਾ ਪੈਣਾ ਤੇ ਸਾਨੂੰ ਵਰਤਣਾ ਚਾਹੀਦਾ ਵੀ ਆ।
ਹੂੰ।
ਸੋ ਇਹਦੇ ਵਿੱਚ ਜੇ ਆਪਾਂ ਦੇਖੀਏ ਕਿ ਜਿੰਨੇ ਸਾਡੇ ਬੰਦੀ ਸਿੰਘ ਆ, ਉਹ ਵੀ ਜੇ ਕੋਈ ਕੋਰਟ ਕਚਹਿਰੀਆਂ ਦੇ ਵਿੱਚ ਜਾਂਦੇ ਆ ਤੇ ਉਹ ਸੰਵਿਧਾਨ ਨੂੰ ਹੀ ਵਰਤਦੇ ਆ ਅਸੀਂ।
ਹੂੰ।
ਸੋ ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਸੰਵਿਧਾਨ ਨਹੀਂ ਵਰਤਣਾ ਤੇ ਫੇਰ ਤਾਂ ਬਾਈ ਜੀ ਸਾਰਾ ਕੁਛ ਹੀ ਬਾਈਕਾਟ ਕਰਨਾ ਪੈਣਾ ਨਾ।
ਜੀ।
ਜੇ ਤੁਸੀਂ ਫੇਰ ਤਾਂ ਤੁਸੀਂ ਕੋਈ ਆਰਸੀ ਲੈਣੀ ਆ, ਕੋਈ ਜ਼ਮੀਨਾਂ ਪੱਧਰ ਤੇ ਕੋਈ ਕਾਗਜ਼ੀ ਕਾਰਵਾਈ ਕਰਨੀ ਆ, ਉਹ ਵੀ ਸੰਵਿਧਾਨ ਦੇ ਅਧੀਨ ਹੀ ਆਉਂਦੇ ਆ।
ਹੂੰ।
ਤੁਹਾਡੇ ਜਿਹੜੇ ਮੀਟਰ ਲੱਗੇ ਉਹ ਵੀ ਸੰਵਿਧਾਨ ਦੇ ਅਧੀਨ ਹੀ ਆਉਂਦੇ ਆ। ਸੋ ਜੇ ਕੋਈ ਤੁਸੀਂ ਇਹ ਕਹਿੰਦੇ ਆ ਕਿ ਸੰਵਿਧਾਨ ਦਾ ਬਾਈਕਾਟ ਕਰੋ ਤੇ ਫਿਰ ਤਾਂ ਬਾਈ ਜੀ ਸਾਰਾ ਕੁਛ ਹੀ ਕੱਢ ਕੇ ਫਿਰ ਬਾਹਰ ਸਿੱਟ ਦਿਓ, ਅੱਗ ਲਾ ਦਿਓ ਨਾ।
ਹੂੰ।
ਸੰਵਿਧਾਨ ਦਾ ਬਾਈਕਾਟ ਤਾਂ ਫਿਰ ਪੂਰਨ ਤੌਰ ਤੇ ਤਾਂ ਹੀ ਹੋ ਸਕਦਾ।
ਹੂੰ। ਹਾਂਜੀ, Pride Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਹਾਂ। ਦੋਸਤੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਅੱਜ ਆਪਾਂ ਗੱਲਬਾਤ ਕਰਾਂਗੇ ਤਰਨਤਾਰਨ ਜਿਮਣੀ ਚੋਣਾਂ ਦੀ, ਜਿਹਦੇ ਵਿੱਚ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ, ਜੋ ਕਿ ਸੰਦੀਪ ਸਿੰਘ ਸਨੀ ਦੇ ਭਰਾਤਾ ਨੇ। ਸੋ ਸੰਦੀਪ ਸਿੰਘ ਸਨੀ ਨੂੰ ਸਾਰੇ ਜਾਣਦੇ ਆ। ਸੋ ਭਾਈ ਮਨਦੀਪ ਸਿੰਘ ਹੋਰੀ ਇੱਕ ਪੰਥਕ ਉਮੀਦਵਾਰ, ਜਿਨ੍ਹਾਂ ਨੂੰ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਉਮੀਦਵਾਰ ਕਹਿ ਲਈਏ ਜਾਂ ਫਿਰ ਸਾਰਿਆਂ ਦੀ ਸਪੋਰਟ ਕਹਿ ਸਕਦੇ ਹਾਂ, ਉਹ ਮਿਲੀ ਹੋਈ ਹੈ। ਤੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਸਮਰਥਕ ਨੇ, ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜੁੜੇ ਹੋਏ ਨੌਜਵਾਨ USA ਦੀ ਧਰਤੀ ਤੋਂ ਸਾਡੇ ਨਾਲ ਜੁੜੇ ਹੋਏ ਨੇ, ਸੋਨੂ USA ਹੈ ਨਾ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸੁਣਦੇ ਹੋ, ਬਹੁਤ ਫੇਸਬੁੱਕ ਲਾਈਵ ਜਾਂ ਹੋਰ ਵੀ ਕਨਵਰਸੇਸ਼ਨ ਜਿਹੜੀ ਉਹ ਕਰਦੇ ਰਹਿੰਦੇ ਹੁੰਦੇ ਨੇ ਪੰਥਕ ਮਸਲਿਆਂ ਦੇ ਉੱਤੇ, ਤੇ ਭਾਈ ਸੰਦੀਪ ਸਿੰਘ ਦੇ ਹੱਕ ਦੇ ਵਿੱਚ ਉਹ ਚੋਣ ਪ੍ਰਚਾਰ ਵੀ ਕਰ ਰਹੇ ਆ। ਸੋ ਅੱਜ ਸਾਡੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਆਖਰ ਕੀ ਕਿਉਂ ਵੋਟ ਪਾਉਣੀ ਚਾਹੀਦੀ ਹੈ, ਕਿਉਂ ਸਿੱਖ ਸੰਗਤ ਨੂੰ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਚਾਹੀਦਾ, ਕਿਉਂਕਿ ਬੜੇ ਸਵਾਲ ਵੀ ਪੈਦਾ ਹੁੰਦੇ ਨੇ ਕਿ ਲਓ ਜੀ ਇਹ VOTING system ਚੋਂ ਬਾਹਰ ਆ ਜਾਣਾ ਚਾਹੀਦਾ, ਪੰਥਕ ਜਥੇਬੰਦੀਆਂ ਨੂੰ ਵੋਟ ਪਾਉਣੀ ਨਹੀਂ ਚਾਹੀਦੀ। ਤਾਂ ਆਪਾਂ ਇਹ ਗੱਲਬਾਤ ਕਰਾਂਗੇ। ਪਹਿਲਾਂ welcome ਕਰਦੇ ਹਾਂ ਭਾਈ ਸਾਹਿਬ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਚੋਂ ਭਾਜੀ, ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਚੋਣਾਂ ਆ ਗਈਆਂ, ਪਰ ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਪਹਿਲਾਂ ਵੀ ਤੁਸੀਂ ਵਾਰਸ ਪੰਜਾਬ ਦੇ ਜਥੇਬੰਦੀ ਹੈ, ਉਹਦੇ ਨਾਲ ਕਿਵੇਂ ਜੁੜੇ, ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਤੁਹਾਡਾ ਜੁੜਾਵ ਹੁੰਦਾ, ਨਾਲੋਂ ਨਾਲ ਗੱਲ ਚੱਲਦੀ ਹੈ, ਕਿਉਂਕਿ ਮੈਂ ਦੇਖ ਰਿਹਾ ਕਿ ਤੁਸੀਂ ਵੀ 3-4 ਸਾਲ ਤੋਂ ਐਕਟਿਵ ਹੋ, ਭਾਵੇਂ ਭਾਈ ਦੀਪ ਸਿੰਘ sidhu ਹੋਵੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ, ਹੁਣ ਭਾਈ ਮਨਦੀਪ ਸਿੰਘ sidhu, ਭਾਈ ਮਨਦੀਪ ਸਿੰਘ ਮਾਫ ਕਰਨਾ, ਉਹਨਾਂ ਦੇ ਬਾਰੇ ਤੁਸੀਂ ਪ੍ਰਚਾਰ ਕਰ ਰਹੇ ਹੋ। ਸੋ ਪਹਿਲਾਂ ਆਪਣੇ ਬਾਰੇ ਜ਼ਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ ਜੀ।
ਜੀ ਬਾਈ ਜੀ, ਮੈਂ ਵਾਰਸ ਪੰਜਾਬ ਜਥੇਬੰਦੀ ਨਾਲ ਕਿੱਦਾਂ ਜੁੜਿਆ? ਮੈਂ ਜੁੜਿਆ ਸੀਗਾ ਬਾਈ ਦੀਪ ਬਾਈ ਹੁਣਾਂ ਦੇ ਕਰਕੇ।
ਜੀ।
ਜਦੋਂ ਕਿਸਾਨੀ ਮੋਰਚਾ ਲੱਗਾ ਸੀਗਾ ਦਿੱਲੀ ਵਾਲਾ, ਉਦੋਂ ਮੈਂ ਬਾਈ ਦੀਪ ਹੁਣਾਂ ਦੇ ਨਾਲ ਉੱਥੇ ਵਿਚਰਿਆ ਸੀਗਾ ਕਿਸਾਨੀ ਮੋਰਚੇ ਦੇ ਵਿੱਚ ਦਿੱਲੀ। ਮੈਂ ਇੱਥੋਂ ਬਕਾਇਦਾ ਤੌਰ ਤੇ ਜਦੋਂ ਮੋਰਚਾ ਦਿੱਲੀ ਪਹੁੰਚਿਆ ਤੇ ਮੈਂ ਹਫ਼ਤੇ ਬਾਅਦ ਉੱਥੇ ਬਾਈ ਹੁਣਾਂ ਦੇ ਕੋਲ ਗਿਆ ਤੇ ਬਾਈ ਹੁਣਾਂ ਦੇ ਨਾਲ ਰਹਿ ਕੇ ਆਏ ਸੀਗੇ।
ਜੀ।
ਮੈਂ 3 ਕੁ ਮਹੀਨੇ ਲਾਏ ਸੀਗੇ ਉਦੋਂ ਮੋਰਚੇ ਦੇ ਵਿੱਚ ਤੇ ਦੀਪ ਬਾਈ ਦੇ ਨਾਲ ਉਦੋਂ ਜੁੜੇ ਸੀਗੇ।
ਓਕੇ।
ਉਸ ਤੋਂ ਬਾਅਦ ਚਲੋ ਦੀਪ ਬਾਈ ਦੀ ਸ਼ਹਾਦਤ ਹੁੰਦੀ ਆ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਸੇਵਾਦਾਰ ਦੇ ਤੌਰ ਤੇ ਲਾਇਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਅਸੀਂ ਕਲੱਬ ਹਾਊਸ ਤੋਂ ਜਾਣਦੇ ਹਾਂ।
ਠੀਕ ਹੈ। ਜੀ।
ਜਦੋਂ ਦੀਪ ਬਾਈ ਨਾਲ ਉਹ ਇੱਥੇ ਕਲੱਬ ਹਾਊਸ ਤੇ ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਰੂਮ ਲਾਉਂਦੇ ਹੁੰਦੇ ਸੀ, ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਚੱਲਦੀ ਸੀ।
ਜੀ।
ਸੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਪਹਿਲਾਂ ਤੋਂ ਜਾਣਦੇ ਹਾਂ। ਇਹ ਨਹੀਂ ਕਿ ਜਦੋਂ ਭਾਈ ਅੰਮ੍ਰਿਤਪਾਲ ਨੂੰ ਮੁੱਖ ਸੇਵਾਦਾਰ ਲਾਇਆ ਗਿਆ ਵਾਰਸ ਪੰਜਾਬ ਦੇ, ਉਦੋਂ ਤੋਂ ਜਾਣਨ ਲੱਗੇ ਹਾਂ।
ਹੂੰ।
ਭਾਈ ਅੰਮ੍ਰਿਤਪਾਲ ਸਿੰਘ ਭਾਈ ਦੀਪ ਸਿੰਘ sidhu ਦੇ ਨਾਲ ਆਪਣੇ ਕਲੱਬ ਹਾਊਸ ਤੇ, ਜਿੱਦਾਂ ਟਿਕਟੋਕ ਤੇ ਆਪਾਂ ਗੱਲਬਾਤ ਕਰ ਲਈਏ, ਚਾਹੇ ਹੋਰ ਜਿਹੜੇ ਵੀ ਸੋਸ਼ਲ ਮੀਡੀਆ ਅਦਾਰੇ ਆ ਉੱਦਾਂ ਕਰ ਲਈਏ, ਇੱਦਾਂ ਹੀ ਇੱਕ ਕਲੱਬ ਹਾਊਸ ਸੀਗਾ ਤੇ ਉੱਥੇ ਹੀ ਗੱਲਬਾਤ ਕਰਦੇ ਹੁੰਦੇ ਸੀਗੇ। ਸੋ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਦੋਂ ਤੋਂ ਜਾਣਦੇ ਹਾਂ। ਉਹ ਪੰਜਾਬ ਦੇ ਮੁੱਦਿਆਂ ਤੇ, ਆਪਣੇ ਸਿੱਖ ਪੰਥ ਦੇ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਰੱਖਦੇ ਰਹੇ ਸੀਗੇ।
ਜੀ।
ਸੋ ਉਹਦੇ ਤੋਂ ਬਾਅਦ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜ ਗਏ ਤੇ ਮੈਂ ਖਾਲਸਾ ਵਹੀਰ ਦੇ ਵਿੱਚ ਵੀ ਵਿਚਰਿਆ।
ਜੀ।
3 ਹਫ਼ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖਾਲਸਾ ਵਹੀਰ ਦੇ ਵਿੱਚ ਰਿਹਾ। ਸੋ ਉਹਦੇ ਇੱਦਾਂ ਅਸੀਂ ਵਾਰਸ ਪੰਜਾਬ ਦੇ ਨਾਲ ਜੁੜੇ ਹੋਏ ਹਾਂ ਬਾਈ ਜੀ।
ਠੀਕ ਹੈ।
ਤੇ ਉਹ ਮੋਢਾ ਉਹਦਾ ਜਿਹੜਾ ਸਾਡਾ ਵੱਜਿਆ ਸੀਗਾ, ਉਹ ਦੀਪ ਬਾਈ ਕਰਕੇ ਵੱਜਿਆ ਸੀਗਾ ਜੀ।
ਜੀ। ਓਕੇ ਓਕੇ ਓਕੇ, ਬਿਲਕੁਲ ਬਿਲਕੁਲ। ਬਾਈ ਦੀਪ ਸਿੰਘ sidhu ਦੇ ਕਰਕੇ ਆਪਾਂ ਕਹੀਏ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਇੱਕ ਥਾਂ ਤੇ ਇਕੱਠੀ ਹੋਈ, ਸੋਚਣ ਲਈ ਮਜਬੂਰ ਹੋਈ ਕਿ ਆਖਰ ਬਣ ਕੀ ਰਿਹਾ। ਉਹ ਸਾਰੀ ਗੱਲਬਾਤ ਫਿਰ ਜਿਹੜੀ ਅੱਗੇ ਚੱਲਦੀ ਗਈ ਹੈ। ਬੇਸ਼ੱਕ ਅੱਜ ਭਾਈ ਦੀਪ ਸਿੰਘ sidhu ਸਾਡੇ ਵਿੱਚ ਨਹੀਂ ਹੈ, ਪਰ ਉਹਦੀ ਸੋਚ ਜਿਹੜੀ ਹੈਗੀ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਉਸੇ ਤਰੀਕੇ ਨਾਲ ਚੱਲ ਰਹੀ ਹੈ ਜਿਵੇਂ ਅੱਗਿਓਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਮਾਂਡ ਸੰਭਾਲ ਲਈ ਹੈ। ਸੋ ਹੁਣ ਸਮੇਂ ਦਰ ਸਮੇਂ ਪੰਥਕ ਚਿਹਰੇ ਜਿਹੜੇ ਨੇ ਉਹ ਸਾਨੂੰ ਮਿਲ ਰਹੇ ਆ, ਸੋ ਜੋ ਚੰਗਾ ਇੱਕ ਸ਼ਗਨ ਹੈਗਾ।
ਤੋ ਹੁਣ ਆਪਾਂ ਜੇ ਗੱਲ ਕਰੀਏ ਭਾਈ ਮਨਦੀਪ ਸਿੰਘ ਬਾਰੇ, ਜਿਹੜੇ ਇਸ ਵੇਲੇ ਖੜੇ ਹੋਏ ਨੇ, ਜਿਮਨੀ ਚੋਣਾਂ ਹੋ ਰਹੀਆਂ, ਤੇ ਇਹਦੇ ਵਿੱਚ ਪੱਲੜਾ ਤਾਂ ਇਹਨਾਂ ਦਾ ਭਾਰੀ ਲੱਗ ਰਿਹਾ ਹੈ, ਕਿਉਂਕਿ ਐਜ਼ ਜਰਨਲਿਸਟ, ਐਜ਼ ਪੱਤਰਕਾਰ ਮੈਂ ਦੇਖ ਰਿਹਾ ਕਿ ਭਾਈ ਚਰਚਾ ਜਿਹੜੀ ਉਹ ਸਾਰੇ ਪਾਸੇ ਭਾਈ ਮਨਦੀਪ ਸਿੰਘ ਦੀ ਹੈਗੀ ਆ। ਤੋ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ, ਤੁਸੀਂ ਸਮਰਥਕ ਵੀ ਹੋ, ਤੁਸੀਂ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਜੁੜੇ ਹੋਏ ਹੋ, ਤੋ ਕਾਰਨ ਕੀ ਹੈ ਕਿ ਸਾਨੂੰ ਵੋਟ ਕਿਉਂ ਪਾਉਣੀ ਚਾਹੀਦੀ ਹੈ ਭਾਈ ਮਨਦੀਪ ਸਿੰਘ ਨੂੰ, ਕਿਉਂ ਵੋਟ ਪਾਉਣੀ ਚਾਹੀਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਬੜੀਆਂ ਗੱਲਾਂ ਕਰਦੇ ਆ ਕਿ ਉਹਨਾਂ ਦੀ ਪ੍ਰਾਪਤੀ ਕੀ ਹੈ ਜੀ, ਉਹਨਾਂ ਨੇ ਕੀਤਾ ਕੀ ਹੈ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ। ਸੋ ਇਹਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਆਖਰ ਵੋਟ ਕਿਉਂ ਪਾਉਣ ਲੋਕ।
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਜਿਹੜਾ ਉਹ ਸੂਰੀ ਸੀਗਾ, ਉਹ ਕਿੱਦਾਂ ਆਪਣੇ ਸਿੱਖਾਂ ਬਾਰੇ ਬਕਵਾਸ ਕਰਦਾ ਸੀਗਾ ਕਿ 2% ਨੇ, ਇਹਨਾਂ ਨੂੰ ਮਸਲ ਦਈਏ, ਇਹਨਾਂ ਨੂੰ ਖਤਮ ਕਰ ਦਈਏ, ਤੇ ਉਹ ਆਪਣੇ ਸਿੱਖਾਂ ਦੇ ਬੀਬੀਆਂ ਬਾਰੇ, ਭੈਣਾਂ ਬਾਰੇ ਕਿੰਨੀ ਬਕਵਾਸ ਕਰਦਾ ਸੀਗਾ ਕਿ ਮੈਂ ਇਹਨਾਂ ਨਾਲ ਨਜਾਇਜ਼ ਸੰਬੰਧ ਬਣਾਉਣੇ ਆ, ਇਹਨਾਂ ਨਾਲ ਮੈਂ ਸੌਣਾ ਆ।
ਜੀ।
ਸੋ ਇੱਦਾਂ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਉਸ ਗੰਦ ਸੂਰੀ ਵੱਲੋਂ, ਉਹਦੇ 'ਤੇ ਐਕਸ਼ਨ ਤਾਂ ਲੈਣਾ ਚਾਹੀਦਾ ਸੀ। ਜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ, ਚਾਹੇ ਜੇ ਆਪਾਂ ਕਹਿੰਦੇ ਹਾਂ ਕਿ ਭਾਈ ਕਾਨੂੰਨ ਦੀ ਵਿਵਸਥਾ ਨੂੰ ਸਹੀ ਰੱਖਣ ਵਾਸਤੇ, ਤੇ ਉਹਦੇ 'ਤੇ ਐਕਸ਼ਨ ਲੈਣਾ ਚਾਹੀਦਾ ਸੀਗਾ ਕਿ ਭਾਈ ਤੁਸੀਂ ਇਹ ਜਿਹੜੇ ਭੜਕਾਊ ਭਾਸ਼ਣ ਦੇ ਰਹੇ ਆ, ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ, ਤੇ ਉਹਦੇ 'ਤੇ ਐਕਸ਼ਨ ਤਾਂ ਕੀ ਲੈਣਾ ਸੀਗਾ। ਬਕਾਇਦਾ ਤੌਰ 'ਤੇ ਉਸ ਬੰਦੇ ਨੂੰ, ਉਸ ਸ਼ਖਸ ਨੂੰ ਬਕਾਇਦਾ ਤੌਰ 'ਤੇ ਉਹਨਾਂ ਨੇ ਸਿਕਿਉਰਟੀਆਂ ਦੇ ਕੇ ਨਵਾਜਿਆ ਤੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਸਿੱਖਾਂ ਖਿਲਾਫ ਜੋ ਬੋਲਣਾ ਬੋਲੋ, ਤੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਸੀਗੀ। ਸੋ ਜਦੋਂ ਤੁਸੀਂ ਸਿੱਖਾਂ ਦੇ ਬੀਬੀਆਂ ਬਾਰੇ, ਬੱਚਿਆਂ ਬਾਰੇ, ਭੈਣਾਂ ਬਾਰੇ ਤੁਸੀਂ ਬਕਵਾਸ ਕਰੋਗੇ ਤੇ ਸਿੱਖਾਂ ਨੂੰ ਖਤਮ ਕਰਨ ਦੀ ਗੱਲ ਕਰੋਗੇ ਕਿ 2% ਨੇ, ਇਹਨਾਂ ਨੂੰ ਮਸਲ ਦੇਵਾਂਗੇ, ਇਹਨਾਂ ਨੂੰ ਮਾਰ ਦੇਵਾਂਗੇ, ਤੇ ਫਿਰ ਬਾਈ ਜਾਗਦੀ ਜ਼ਮੀਰਾਂ ਵਾਲੇ ਜਿਉਂਦੇ ਨੇ, ਤੇ ਉਹਨਾਂ ਨੇ ਜਾਗਦੀ ਜ਼ਮੀਰ ਦਾ ਹੋਣ ਦਾ ਉਹ ਪ੍ਰਤੱਖ ਕਰਕੇ ਦਿਖਾ ਦਿੱਤਾ ਤੇ ਉਹਨੂੰ ਗੱਡੀ ਚੜ੍ਹਾ ਦਿੱਤਾ।
ਹੂੰ।
ਸੋ ਜੋ ਸਿੱਖ ਰਵਾਇਤਾਂ ਦੇ ਅਨੁਸਾਰ ਸਜ਼ਾ ਬਣਦੀ ਸੀ ਉਸ ਸੂਰੀ ਦੀ, ਉਹ ਦਿੱਤੀ ਗਈ ਆ ਭਾਈ ਸੰਦੀਪ ਸਿੰਘ ਹੋਣਾ ਵੱਲੋਂ।
ਜੀ।
ਉਹਦੇ ਤੋਂ ਬਾਅਦ ਹੁਣ ਜੇ ਆਪਾਂ ਅੱਗੇ ਚੱਲੀਏ ਤੇ ਜੇਲ੍ਹ ਦੇ ਵਿੱਚ ਜਿਹੜਾ ਇੱਕ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ, ਜਿਹਨੇ ਪੰਜਾਬ ਦੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਹੋਵੇ।
ਜੀ।
ਇਹ ਸਪੈਸ਼ਲ ਤੌਰ 'ਤੇ ਜੇ ਆਪਾਂ ਗੱਲ ਕਰੀਏ ਕਿ ਤਰਨ ਤਾਰਨ ਸਾਹਿਬ ਦੇ ਇਲਾਕੇ ਦੇ ਵਿੱਚ ਇਹ ਬੰਦਾ ਸੀਗਾ ਜਿਹਨੇ ਆਪਣੇ ਮੋਢਿਆਂ ਦੇ ਉੱਤੇ ਫੀਤੀਆਂ ਲਾਉਣ ਵਾਸਤੇ ਪੰਜਾਬ ਦੀ ਸਿੱਖਾਂ ਦੀ ਨੌਜਵਾਨੀ ਦਾ ਘਾਣ ਕੀਤਾ ਹੋਵੇ। ਬੱਚਿਆਂ ਨੂੰ ਮੈਂ ਤਾਂ ਕਹਿੰਦਾ ਵੀ ਜਿਹੜੇ ਸਕੂਲ ਜਾਂਦੇ ਬੱਚੇ ਸੀਗੇ ਉਹਨਾਂ ਨੂੰ ਵੀ ਚੱਕ ਚੱਕ ਕੇ ਉਹਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਹੋਵੇ।
ਹੂੰ।
ਸੋ ਉਸ ਗੰਦ ਨੂੰ ਵੀ ਭਾਈ ਸੰਦੀਪ ਸਿੰਘ ਸਨੀ ਹੋਣਾ ਨੇ ਗੱਡੀ ਚੜ੍ਹਾਇਆ ਤੇ ਉਹਦਾ ਸੋਧਾ ਲਾਇਆ। ਉਹ ਵੀ ਜੇ ਆਪਾਂ ਕਹੀਏ ਕਿ ਜੇ ਆਪਾਂ ਕਾਨੂੰਨ 'ਤੇ ਯਕੀਨ ਕਰਦੇ ਤੇ ਉਹਨੂੰ ਵੀ ਦੇਖ ਲਓ ਬਈ ਕਿੰਨੇ ਸਾਲ ਉਹ ਬਾਹਰ ਘੁੰਮਦਾ ਰਿਹਾ, ਤੇ ਹੁਣ ਵੀ ਉਹਦੇ 'ਤੇ ਇਹ ਸੀਗਾ ਕਿ ਭਾਈ ਇਹ ਬਜ਼ੁਰਗ ਹੋ ਗਿਆ ਤੇ ਇਹਨੂੰ ਛੱਡਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਮਹਾਰਾਜ ਨੇ ਜਿਹੜੀ ਸੇਵਾ ਕਿਸੇ ਤੋਂ ਲੈਣੀ ਆ ਆਪਣੇ ਗੁਰੂ ਦੇ ਸਿੰਘ ਤੋਂ, ਤੇ ਉਹ ਮਹਾਰਾਜ ਨੇ ਲੈ ਲੈਣੀ ਆ।
ਜੀ।
ਉਹ ਮਹਾਰਾਜ ਨੇ ਸੰਦੀਪ ਸਿੰਘ ਬਾਈ ਤੋਂ, ਉਹਨਾਂ ਤੋਂ, ਸਨੀ ਤੋਂ ਲੈ ਲਈ ਆ। ਸੋ ਮਹਾਰਾਜ ਨੇ ਚੜ੍ਹਦੀ ਕਲਾ ਉਹ ਤਾਂ ਕਰਵਾਉਣੀ ਆ, ਜਿਸ ਸਿੰਘ ਤੋਂ ਸੇਵਾ ਲੈਣੀ ਆ ਉਹ ਲੈ ਹੀ ਲੈਣੀ ਆ।
ਜੀ
ਹਾਂਜੀ ਬਾਈ ਜੀ।
ਜੀ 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 ਠੀਕ ਹੈ, ਠੀਕ ਹੈ। ਸੋ ਕਿਵੇਂ ਪ੍ਰਚਾਰ ਕਿਵੇਂ ਚੱਲ ਰਿਹਾ ਹੈ? ਕਿਉਂਕਿ ਵੋਟਾਂ ਬਸ ਇੱਕ ਅੱਧੇ ਦਿਨ ਦੇ ਵਿੱਚ ਵੋਟਾਂ ਹੀ ਨੇ, ਤੇ ਕਿਵੇਂ ਪ੍ਰਚਾਰ ਚੱਲ ਰਿਹਾ ਪਾਰਟੀ ਦਾ ਜੀ?
ਦੇਖੋ ਬਾਈ ਜੀ, ਜਿਹੜੇ ਭਾਈ ਮਨਦੀਪ ਸਿੰਘ ਜੀ ਆ, ਉਹ ਸਾਂਝੇ ਤੌਰ ਤੇ ਇੱਕ ਪੰਥਕ ਉਮੀਦਵਾਰ ਵਜੋਂ ਉਤਾਰੇ ਗਏ ਆ। ਉਹਨਾਂ ਨੇ ਇਲੈਕਸ਼ਨ ਜਿਹੜੀ ਲੜਨੇ ਦਾ ਫੈਸਲਾ ਕੀਤਾ ਸੀਗਾ ਤੇ ਉਹਦੇ ਵਿੱਚ ਸਾਰੇ ਜਿੰਨੀਆਂ ਵੀ ਸਾਡੇ ਹੈਗੀਆਂ ਜਥੇਬੰਦੀਆਂ ਨੇ, ਚਾਹੇ ਇਲੈਕਟ੍ਰਿਕ ਬਾਡੀ ਵਾਲੀਆਂ ਜਥੇਬੰਦੀਆਂ ਲਾ ਲਈਏ, ਪੰਜਾਬ ਜਿਹੜੀ ਸਿੱਖ ਪੰਥ ਨੂੰ ਸਮਰਪਿਤ ਨੇ, ਉਹਨਾਂ ਹਰੇਕ ਉਸ ਬੰਦੇ ਨੇ, ਬਸ਼ਿੰਦੇ ਨੇ ਉਹ ਭਾਈ ਮਨਦੀਪ ਉਹਨਾਂ ਦਾ ਸਾਥ ਦਿੱਤਾ ਤੇ ਉਹ ਇੱਕ ਸਾਂਝੇ ਤੌਰ ਤੇ ਉਮੀਦਵਾਰ ਦੇ ਵਜੋਂ ਉਹ ਚੋਣ ਪ੍ਰਚਾਰ ਚੋਣਾਂ ਦੇ ਵਿੱਚ ਉਤਰੇ ਨੇ।
ਹੂੰ ਜੀ ਜੀ ਜੀ
ਸੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀਗਾ ਕਿ ਜੇ ਉਹ ਸਾਂਝੇ ਤੌਰ ਤੇ ਉਤਰੇ ਆ, ਕਿਸੇ ਪਾਰਟੀ ਵਿਸ਼ੇਸ਼ ਵੱਲੋਂ ਨਹੀਂ ਉਤਰੇ।
ਹੂੰ
ਉਹਦੇ ਵਿੱਚ ਹਾਂ ਇੱਕ ਗੱਲ ਜ਼ਰੂਰ ਹੈਗੀ ਆ ਕਿ ਭਾਈ ਆਪਣੇ ਭਾਈ ਅੰਮ੍ਰਿਤਪਾਲ ਦੀ ਟੀਮ ਉੱਥੇ ਜ਼ਿਆਦਾ ਐਕਟਿਵ ਆ ਤੇ ਉਹ ਇਦਾਂ ਹੀ ਲੱਗ ਰਿਹਾ ਕਿ ਸਿਰਫ ਹਨਾ ਵਾਰਸ ਪੰਜਾਬ ਵੱਲੋਂ ਉਤਾਰੇ ਗਏ ਨੇ, ਪਰ ਉਹ ਸਾਂਝੇ ਉਮੀਦਵਾਰ ਰਹੇ।
ਹੂੰ
ਉਹ ਭਾਵੇਂ ਬਾਗੀ ਧੜਾ ਹੋਵੇ, ਭਾਈ ਸਿਮਰਜੀਤ ਸਿੰਘ ਮਾਨ ਸਾਹਿਬ ਹੋਣ, ਹੋਰ ਜਿੰਨੇ ਵੀ ਬੰਦੇ ਪੰਥਕ ਤੌਰ ਤੇ ਵਿਚਰਦੇ ਨੇ, ਉਹ ਸਾਰਿਆਂ ਨੇ ਉਹਨਾਂ ਨੂੰ ਸਮਰਥਕ ਦਿੱਤਾ ਹੈਗਾ।
ਹੂੰ
ਸੋ ਬੀਬੀ ਖਾਲੜਾ ਜੀ ਉਹਨਾਂ ਨੇ ਵੀ, ਤੇ ਅਸੀਂ ਭਾਈ ਅੰਮ੍ਰਿਤਪਾਲ ਦੀ ਟੀਮ ਵੀ ਪੂਰੀ ਐਕਟਿਵ ਆ ਤੇ ਉਹਨਾਂ ਦਾ ਪੂਰਾ ਸਾਥ ਦੇ ਰਹੇ ਹਾਂ।
ਜੀ
ਸੋ ਸਾਡਾ ਫਰਜ਼ ਬਣਦਾ ਜੇ ਉਹ ਸਾਂਝੇ ਪੰਥ ਦੇ ਉਮੀਦਵਾਰ ਨੇ ਤੇ ਪੰਥ ਦਾ ਫਰਜ਼ ਬਣਦਾ ਕਿ ਭਾਈ ਅਸੀਂ ਉਹਨਾਂ ਦਾ ਚੋਣਾਂ ਦਾ ਪ੍ਰਚਾਰ ਕਰੀਏ ਤੇ ਉਹਨਾਂ ਨੂੰ ਜਿਤਾਈਏ। ਜੀ ਬਾਈ ਜੀ।
ਸਵਾਲ ਇੱਕ ਜਿਹੜਾ ਮੈਂ ਦੇਖ ਰਿਹਾ ਵੀ ਆਲੇ ਦੁਆਲੇ ਘੁੰਮ ਰਿਹਾ ਹੈ, ਭਾਵੇਂ ਟਿਕਟੌਕ ਤੇ ਲਾ ਲਈਏ, ਬੜੀਆਂ ਬਹਿਸਾਂ ਇਹਦੇ ਤੇ ਹੁੰਦੀਆਂ, ਡਿਬੇਟਸ ਹੁੰਦੀਆਂ ਨੇ ਕਿ ਜਿਹੜੇ ਸਿੱਖ ਨੇ ਖਾਸ ਤੌਰ ਤੇ ਉਹਨਾਂ ਦਾ ਨਿਸ਼ਾਨਾ ਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਕਹਿੰਦੇ ਸੀ ਵੀ ਅਸੀਂ ਵੱਖਰੇ ਰਾਜ ਦੀ ਮੰਗ ਕਰਦੇ ਹਾਂ ਤੇ ਅੱਜ ਅਸੀਂ ਕੋਈ ਜਿਹੜਾ VOTING ਤੰਤਰ ਦੇ ਵਿੱਚ ਨਹੀਂ ਜਾਣਾ ਹੈਗਾ। ਸੋ ਕਹਿੰਦੇ ਵੀ ਉਹਨਾਂ ਨੇ ਵੀ ਚੋਣਾਂ ਲੜ ਲਈਆਂ, ਉਸ ਤੋਂ ਬਾਅਦ ਹੁਣ ਇਹ ਭਾਈ ਮਨਦੀਪ ਸਿੰਘ ਆ, ਕਹਿੰਦੇ ਸਿੱਖਾਂ ਨੂੰ ਇੱਧਰ ਜਾਣਾ ਨਹੀਂ ਚਾਹੀਦਾ ਕਿਉਂਕਿ ਸਿੱਖਾਂ ਦਾ ਤੋੜ ਵਿਛੋੜਾ ਜਿਹੜਾ ਹੈਗਾ ਸੰਵਿਧਾਨ ਨਾਲੋਂ ਹੋਣਾ ਚਾਹੀਦਾ। ਸੋ ਇਹਨੂੰ ਕਿੱਦਾਂ ਵੇਖਦੇ ਹੋ? ਇਹ ਸਵਾਲ ਨੂੰ ਕਿਵੇਂ ਤੁਸੀਂ ਟੈਕਲ ਕਰਦੇ ਹੋ ਜਦੋਂ ਕੋਈ ਤੁਹਾਨੂੰ ਪੁੱਛਦਾ ਕਿ ਭਾਈ ਸਿੱਖਾਂ ਨੂੰ ਜਿਹੜਾ ਹੈਗਾ ਉਹ ਕਹਿੰਦੇ ਇੱਕ ਪਾਸੇ ਇਹ ਵੀ ਕਿਹਾ ਜਾਂਦਾ ਨਾ ਵੀ ਕੋਈ ਜਿਹੜਾ ਕਹਿ ਲਈਏ ਫੀਲਡ ਜਿਹੜਾ ਖਾਨਾ ਖਾਲੀ ਨਹੀਂ ਰੱਖਣਾ, ਸੋ ਆਪਾਂ ਵੋਟਾਂ ਵੀ ਲੜਨੀਆਂ, ਪਰ ਇੱਕ ਪਾਸੇ ਇਹ ਕਿਹਾ ਜਾ ਰਿਹਾ ਵੀ ਜਿਹੜੇ ਲੜ ਰਹੇ ਨੇ ਉਹ ਸੰਵਿਧਾਨ ਦੇ ਥੱਲੇ ਲੜ ਰਹੇ ਨੇ ਤੇ ਸੰਵਿਧਾਨ ਸਾਡਾ ਹੈ ਨਹੀਂ ਹੈ। ਸੋ ਇਹ ਗੱਲਾਂ ਬਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਜੇ ਸੰਵਿਧਾਨ ਦੀ ਗੱਲ ਕਰੀਏ ਤੇ ਆਪਾਂ ਜੇ ਕਹਿੰਦੇ ਆ ਕਿ ਸੰਵਿਧਾਨ ਨਹੀਂ ਵਰਤਣਾ ਚਾਹੇ ਵਰਤਣਾ, ਜਦੋਂ ਬਾਈ ਦੀਪ sidhu ਨੇ ਇਹ ਜਥੇਬੰਦੀ ਵਾਰਸ ਪੰਜਾਬ ਦੇ ਬਣਾਈ ਸੀਗੀ ਤੇ ਬਾਈ ਨੇ ਖੁਦ ਇਹ ਗੱਲ ਕਹੀ ਸੀਗੀ ਕਿ ਭਾਈ ਸਾਨੂੰ ਇੱਕ ਆਪਣਾ ਪੋਲੀਟੀਕਲ ਧਿਰ ਪੈਦਾ ਕਰਨੀ ਪੈਣੀ ਆ, ਸਾਡੀ ਲੀਡਰਸ਼ਿਪ ਸਾਨੂੰ ਪੈਦਾ ਕਰਨੀ ਪੈਣੀ ਆ, ਜੋ ਪੰਜਾਬ ਵਾਸਤੇ ਤੇ ਪੰਥ ਵਾਸਤੇ ਜੋ ਗੱਲ ਕਰ ਸਕੇ, ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰ ਸਕੇ। ਸੋ ਜਦੋਂ ਜਥੇਬੰਦੀ ਬਣੀ ਆ, ਬਾਈ ਦੀਪ ਨੇ ਹੀ ਇਹ ਗੱਲਾਂ ਪਹਿਲਾਂ ਕੀਤੀਆਂ, ਉਹ ਬਕਾਇਦਾ ਤੌਰ ਤੇ ਬਾਈ ਦੀਆਂ ਹੱਲੇ ਵੀ ਵੀਡੀਓ ਪਈਆਂ ਨੇ। ਸੋ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ ਆ, ਉਹਨਾਂ ਨੇ ਵੀ ਗੱਲ ਕੀਤੀ ਆ ਕਿ ਇਹ ਜਿਹੜਾ ਸੰਵਿਧਾਨ ਦੇ ਵਿੱਚੋਂ ਸਾਨੂੰ ਕੁਝ ਮਿਲਣਾ ਤਾਂ ਨਹੀਂ, ਪਰ ਜੇ ਸਾਨੂੰ ਸੰਵਿਧਾਨ ਕਿਤੇ ਵਰਤਣਾ ਪੈਂਦਾ ਤੇ ਸਾਨੂੰ ਵਰਤਣਾ ਪੈਣਾ ਤੇ ਸਾਨੂੰ ਵਰਤਣਾ ਚਾਹੀਦਾ ਵੀ ਆ। ਸੋ ਇਹਦੇ ਵਿੱਚ ਜੇ ਆਪਾਂ ਦੇਖੀਏ ਕਿ ਜਿੰਨੇ ਸਾਡੇ ਬੰਦੀ ਸਿੰਘ ਆ, ਉਹ ਵੀ ਜੇ ਕੋਈ ਕੋਰਟ ਕਚਹਿਰੀਆਂ ਦੇ ਵਿੱਚ ਜਾਂਦੇ ਆ ਤੇ ਉਹ ਸੰਵਿਧਾਨ ਨੂੰ ਹੀ ਵਰਤਦੇ ਆ ਅਸੀਂ। ਸੋ ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਸੰਵਿਧਾਨ ਨਹੀਂ ਵਰਤਣਾ, ਤੇ ਫੇਰ ਤਾਂ ਬਾਈ ਜੀ ਸਾਰਾ ਕੁਛ ਹੀ ਬਾਈਕਾਟ ਕਰਨਾ ਪੈਣਾ ਨਾ। ਜੇ ਤੁਸੀਂ ਫੇਰ ਤਾਂ ਤੁਸੀਂ ਕੋਈ ਆਰਸੀ ਲੈਣੀ ਆ, ਕੋਈ ਜ਼ਮੀਨਾਂ ਪੱਧਰ ਤੇ ਕੋਈ ਕਾਗਜ਼ੀ ਕਾਰਵਾਈ ਕਰਨੀ ਆ, ਉਹ ਵੀ ਸੰਵਿਧਾਨ ਦੇ ਅਧੀਨ ਹੀ ਆਉਂਦੇ ਆ। ਤੁਹਾਡੇ ਜਿਹੜੇ ਮੀਟਰ ਲੱਗੇ ਉਹ ਵੀ ਸੰਵਿਧਾਨ ਦੇ ਅਧੀਨ ਹੀ ਆਉਂਦੇ ਆ। ਸੋ ਜੇ ਕੋਈ ਤੁਸੀਂ ਇਹ ਕਹਿੰਦੇ ਆ ਕਿ ਸੰਵਿਧਾਨ ਦਾ ਬਾਈਕਾਟ ਕਰੋ, ਤੇ ਫਿਰ ਤਾਂ ਬਾਈ ਜੀ ਸਾਰਾ ਕੁਛ ਹੀ ਕੱਢ ਕੇ ਫਿਰ ਬਾਹਰ ਸਿੱਟ ਦਿਓ, ਅੱਗ ਲਾ ਦਿਓ ਨਾ। ਸੰਵਿਧਾਨ ਦਾ ਬਾਈਕਾਟ ਤਾਂ ਫਿਰ ਪੂਰਨ ਤੌਰ ਤੇ ਤਾਂ ਹੀ ਹੋ ਸਕਦਾ। ਪਰ ਜੇ ਤੁਸੀਂ ਕਹਿੰਦੇ ਆ ਕਿ ਜਿੱਦਾਂ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀਗਾ ਕਿ ਜਿੱਥੇ ਸਾਨੂੰ ਸੰਵਿਧਾਨ ਵਰਤਣ ਦੀ ਲੋੜ ਆ ਤੇ ਸਾਨੂੰ ਵਰਤਣਾ ਚਾਹੀਦਾ। ਹੁਣ ਮੈਂ ਇਹਦੀ ਇੱਕ ਉਦਾਹਰਨ ਦਿੰਦਾ, ਜਿਹੜੇ ਇੱਥੇ ਤੁਸੀਂ ਵੀ ਸੁਣਿਆ ਟਿਕਟੋਕ ਤੇ ਕਾਫੀ ਇਹ ਚੀਜ਼ਾਂ ਦਾ ਅਸੀਂ ਬਹਿਸਬਾਜ਼ੀ ਹੁੰਦੀ ਰਹਿੰਦੀ ਆ ਕਿ ਭਾਈ ਤੁਸੀਂ ਸੰਵਿਧਾਨ ਕਿਉਂ ਵਰਤਣਾ ਚਾਹੁੰਦੇ ਆ। ਗੱਲ ਤਾਂ ਇਹ ਆ ਬਾਈ ਜੀ, ਜੇ ਬਾਈਕਾਟ ਦੀ ਗੱਲ ਕਰਦੇ ਆ ਕੋਈ ਬੰਦੇ ਜਿਹੜੇ ਕਹਿੰਦੇ ਆ ਕਿ ਭਾਈ ਸਾਨੂੰ ਵੋਟਾਂ ਦਾ ਹੀ ਬਾਈਕਾਟ ਕਰ ਦੇਣਾ ਚਾਹੀਦਾ, ਪਰ ਜੇ ਜਦੋਂ 92 ਦੇ ਵਿੱਚ ਸਾਡੇ ਖਾੜਕੂ ਜਥੇਬੰਦੀਆਂ ਤੇ ਹੋਰ ਜਿਹੜੀਆਂ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਨੇ ਕਿਹਾ ਕਿ ਬਾਈ ਆਪਾਂ ਵੋਟਾਂ ਦਾ ਬਾਈਕਾਟ ਕਰਨਾ, ਤੇ ਵੋਟਾਂ ਦਾ ਬਾਈਕਾਟ ਕਰਕੇ ਬਾਅਦ ਵਿੱਚ ਸਿਰਫ ਤੇ ਸਿਰਫ ਮੈਨੂੰ ਲੱਗਦਾ ਆਪਣੇ 8 ਤੋਂ 9% ਸਿਰਫ ਵੋਟਾਂ ਲੈ ਕੇ ਤੇ ਬੇਅੰਤਾ ਬੁੱਚੜ ਨੇ ਆਪਣੀ ਸਰਕਾਰ ਬਣਾ ਗਿਆ। ਤੇ ਕੀ ਉਹ ਸੰਘਰਸ਼ ਜਿਹੜਾ 92 ਵਾਲਾ ਸੀਗਾ, ਉਹ ਤੋਂ ਬਾਅਦ ਜਦੋਂ ਬੇਅੰਤੇ ਬੁੱਚੜ ਦੀ ਸਰਕਾਰ ਬਣੀ ਆ, ਕੀ ਸਾਡਾ ਸੰਘਰਸ਼ ਉਹ ਤੋਂ ਬਾਅਦ ਪੀਕ ਤੇ ਗਿਆ ਕਿ ਸੰਘਰਸ਼ ਸਾਡਾ ਉਹਨੇ 4 ਸਾਲਾਂ ਦੇ ਵਿੱਚ ਖਤਮ ਕਰ ਦਿੱਤਾ? ਸੋ ਇਹ ਗੱਲਾਂ ਸਾਨੂੰ ਸੋਚਣੀਆਂ ਪੈਣੀਆਂ ਕਿ ਜਦੋਂ ਪਹਿਲਾਂ ਬਾਈਕਾਟ ਕੀਤਾ ਸੀਗਾ, ਕੀ ਸਾਨੂੰ ਉਹਦਾ ਫਾਇਦਾ ਹੋਇਆ ਕਿ ਨਹੀਂ ਹੋਇਆ। ਸੋ ਜੇ 92 ਤੋਂ ਲੈ ਕੇ 95 ਤੱਕ ਉਹਨੇ ਸਾਡੀ ਨੌਜਵਾਨੀ ਦਾ ਘਾਣ ਕਰ ਛੱਡਿਆ, ਸਾਡੇ ਜਿਹੜਾ ਸੰਘਰਸ਼ ਜਿਹੜਾ ਕਿ ਪੀਕ ਤੇ ਜਾਣਾ ਚਾਹੀਦਾ ਸੀ ਉਹਦਾ ਘਾਣ ਕਰ ਛੱਡਿਆ, ਤੇ ਉਹ ਇੱਕ ਸਮਾਂ ਇੱਦਾਂ ਦਾ ਆਇਆ ਕਿ ਸੰਘਰਸ਼, ਮੈਂ ਇਹ ਨਹੀਂ ਕਹੂੰਗਾ ਕਿ ਖਤਮ ਹੋ ਗਿਆ, ਪਰ ਉਹ ਜਿਹੜਾ ਸਾਡਾ ਸੰਘਰਸ਼ ਮੈਂ ਕਹਿੰਦਾ ਅੱਗੇ ਵਧਣਾ ਚਾਹੀਦਾ ਸੀ, ਉਹਦਾ ਯਾਨੀ ਕਿ ਬਹੁਤ ਡਾਊਨਫਾਲ ਹੋਇਆ ਤੇ ਉਹ ਜਿਹੜਾ ਸੰਘਰਸ਼ ਬੇਸਿਕਲੀ ਖਤਮ ਹੋਣ ਦੇ ਕਿਨਾਰੇ ਤੇ ਚਲ ਗਿਆ ਜਦ ਤੱਕ ਬੇਅੰਤੇ ਬੁੱਚੜ ਨੂੰ ਗੱਡੀ ਨਹੀਂ ਚੜਾਇਆ ਗਿਆ। ਸੋ ਇਹ ਗੱਲਾਂ ਸਾਡੇ ਜ਼ਿਹਨ ਦੇ ਵਿੱਚ ਹੋਣੀਆਂ ਚਾਹੀਦੀਆਂ। ਜੇ ਆਪਾਂ ਜੋ ਪਿੱਛੇ ਵਰਤਾਰਾ ਬੀਤਿਆ ਹੈਗਾ ਤੇ ਉਹਦੇ ਤੋਂ ਜੇ ਆਪਾਂ ਕੋਈ ਸਿੱਖਿਆ ਨਹੀਂ ਲਈ ਹੈਗੀ, ਆਪਾਂ ਇਹ ਗੱਲ ਬਿਲਕੁਲ ਜਾਣਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਕੋਈ ਇੱਦਾਂ ਦੀਆਂ ਪਾਵਰਾਂ ਨਹੀਂ ਹੈਗੀਆਂ, ਕਿਉਂਕਿ ਸੈਂਟਰਲ ਗੌਰਮੈਂਟ ਕੋਈ ਆਪਣੇ ਸੂਬੇ ਦੇ ਕੋਲ ਇੰਨੀਆਂ ਕੁ ਤਾਂ ਤਾਕਤਾਂ ਨਹੀਂ ਦਿੰਦੀ ਹੈਗੀ ਕਿ ਉਹ ਕੁਛ ਸੁਧਾਰ ਕਰ ਸਕਣ, ਪਰ ਜੇ ਕੁਛ ਪਰਸੈਂਟ ਵੀ ਜੇ ਸਾਡੇ ਕੋਲ ਤਾਕਤ ਆਉਂਦੀ ਆ, ਪਾਵਰ ਆਉਂਦੀ ਆ, ਤੇ ਉਹਦੇ ਨਾਲ ਕੁਛ ਸੁਧਾਰ ਕਰ ਸਕਦੇ ਹਾਂ, ਤਾਂ ਆਪਾਂ ਨੂੰ ਉਹ ਚੀਜ਼ ਜ਼ਰੂਰ ਵਰਤਣੀ ਚਾਹੀਦੀ ਆ। ਕਈ ਵਾਰ ਸਾਨੂੰ ਵਿੱਚ ਵੜ ਕੇ ਹੀ ਸਾਨੂੰ ਉਹ ਜਿਹੜੀਆਂ ਆਪਣੇ ਸੰਘਰਸ਼ ਲੜਨੇ ਪੈਂਦੇ ਆ, ਉਹਨਾਂ ਵਾਸਤੇ ਕਈ ਚੀਜ਼ਾਂ ਕਰਨੀਆਂ ਪੈਂਦੀਆਂ ਹੁੰਦੀਆਂ। ਹਾਂਜੀ ਬਾਈ ਜੀ।
ਜੀ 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 ਜੀ, ਬਿਲਕੁਲ ਬਿਲਕੁਲ। ਇਹੀ ਕਿਹਾ ਜਾਂਦਾ ਵੀ 27 ਦੇ ਵਿੱਚ ਹੁਣ ਆਪਾਂ ਸੀਐਮ ਬਣਾ ਦੇਵਾਂਗੇ। ਇੱਕ ਤਾਂ ਇਹ ਵੀ ਗੱਲ ਜਿਹੜੀ ਬੜੀ ਆਉਂਦੀ ਹੈ ਬਾਹਰ ਕਿ ਐਮਪੀ ਤਾਂ ਬਣਾਇਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿ ਉਹ ਬਾਹਰ ਆ ਜਾਣਗੇ, ਉਹਨਾਂ ਨੂੰ ਛੱਡ ਦੇਣਗੇ। ਕਹਿੰਦੇ ਉਹ ਛੱਡਿਆ ਨਹੀਂ। ਕਹਿੰਦੇ ਤੁਸੀਂ ਸੀਐਮ ਵੀ 27 ਚ ਬਣਾ ਦਿਓ ਤੇ ਤਾਂ ਵੀ ਨਹੀਂ ਛੱਡਣਗੇ। ਇਹਦੇ ਬਾਰੇ ਕੀ ਕਹੋਗੇ?
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਦੇ ਵੀ ਚੋਣਾਂ ਲੜਨੇ ਦਾ ਕੋਈ ਇੱਦਾਂ ਦਾ ਨਹੀਂ ਸੀਗਾ ਕਿ ਉਹਨਾਂ ਦਾ ਕਿ ਮੈਂ ਆ ਕੇ ਤੇ ਐਮਪੀ ਬਣਨਾ। ਉਹਨਾਂ ਨੇ ਖਾਲਸਾ ਵਹੀਰ ਚਲਾਈ, ਉਹਨਾਂ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਵੱਧ ਚੜ੍ਹ ਕੇ ਗੱਲਬਾਤ ਰੱਖੀ ਆ।
ਜੀ।
ਜਿਹੜੀ ਨੌਜਵਾਨੀ ਨਸ਼ਿਆਂ ਵੱਲ ਨੂੰ ਜਾ ਰਹੀ ਸੀ, ਉਹਨਾਂ ਨੂੰ ਵਾਪਸ ਅਨੰਦਪੁਰ ਸਾਹਿਬ ਨੂੰ ਮੋੜਨੇ ਦੀ ਗੱਲ ਕੀਤੀ ਆ ਤੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਆ, ਤੇ ਉਹ ਬਹੁਤ ਵੱਡੇ ਪੱਧਰ ਤੇ ਉਹਦਾ ਆਪਾਂ ਪ੍ਰਭਾਵ ਦੇਖਿਆ ਵੀ ਹੈਗਾ ਕਿ ਨੌਜਵਾਨੀ ਕਿੱਦਾਂ ਵਾਪਸ ਆ ਰਹੀ ਸੀ ਖਾਲਸਾ ਵਹੀਰ ਦੇ ਵਿੱਚ। ਮੈਂ ਖੁਦ ਵਿਚਰਿਆ 3 ਹਫ਼ਤੇ, ਸੋ ਮੈਂ ਆਪਣੇ ਅੱਖੀਂ ਵੇਖਿਆ ਕਿ ਉਹਦਾ ਪ੍ਰਭਾਵ ਬਿਲਕੁਲ ਪੈ ਰਿਹਾ ਸੀਗਾ ਕਿ ਨਸ਼ੇ ਤੋਂ ਰਾਹਤ ਹੋ ਰਹੇ ਸੀਗੇ।
ਹੂੰ।
ਜੋ ਭਾਈ ਅੰਮ੍ਰਿਤਪਾਲ ਦੇ ਤੁਸੀਂ ਪਿੰਡ ਜਿਹੜਾ ਉੱਥੇ ਉਹਨਾਂ ਨੇ ਇੱਕ ਮੈਂ ਕਹਿੰਦਾ ਬਈ ਬਣਾਉਣੇ ਦੀ ਕੋਸ਼ਿਸ਼ ਵੀ ਕੀਤੀ ਕਿ ਜਿੱਥੇ ਉਹਨਾਂ ਨੇ ਜਿਹੜੇ ਆਪਣੀ ਨੌਜਵਾਨੀ ਵੀ ਨਸ਼ੇ ਛੱਡ ਸਕੇ, ਉੱਥੇ ਉਹਨਾਂ ਨੇ ਇਹ ਚੀਜ਼ਾਂ ਦੀ ਕੈਂਪ, ਬਿਲਕੁਲ।
ਜੀ। ਇੱਕ ਕੈਂਪ ਚਲਾਇਆ ਸੀਗਾ, ਆਪਾਂ ਇਹ ਕਹਿ ਸਕਦੇ ਕੈਂਪ।
ਪਰ ਜਦੋਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਰੈਕਡਾਊਨ ਹੋਇਆ ਤੇ ਉਸ ਤੋਂ ਬਾਅਦ ਬਈ ਸੰਗਤਾਂ ਨੇ ਬੇਨਤੀ ਕੀਤੀ ਕਿ ਭਾਈ ਜਿੱਦਾਂ ਸਿਮਰਨਜੀਤ ਸਿੰਘ mann ਹੋਣਾ ਨੂੰ ਜਦੋਂ ਜੇਲ੍ਹ ਦੇ ਵਿੱਚ ਸੀਗੇ ਤੇ ਉਹਨਾਂ ਨੂੰ ਜਿਤਾ ਕੇ ਬਾਹਰ ਕੱਢਿਆ ਗਿਆ, ਤੇ ਅਸੀਂ ਸੰਗਤਾਂ ਨੇ ਬੇਨਤੀ ਕੀਤੀ ਜਦੋਂ ਅੰਮ੍ਰਿਤਸਰ ਸਾਹਿਬ ਆਪਣੇ ਭਾਈ ਅੰਮ੍ਰਿਤਪਾਲ ਦੇ ਬੇਬੇ ਬਾਪੂ ਨੇ ਉੱਥੇ ਧਰਨਾ ਲਾਇਆ ਸੀਗਾ, ਤੇ ਉੱਥੇ ਸੰਗਤਾਂ ਨੇ ਬੇਨਤੀ ਕੀਤੀ ਕਿ ਭਾਈ ਜਿੱਦਾਂ ਸਿਮਰਨਜੀਤ ਸਿੰਘ mann ਹੋਣਾ ਨੂੰ ਅਸੀਂ ਜਿਤਾ ਕੇ ਬਾਹਰ ਕਢਾ ਸਕਦੇ ਹਾਂ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੇ ਉਹਨਾਂ ਦੇ ਸਾਥੀਆਂ ਨੂੰ ਕਿਉਂ ਨਹੀਂ ਕਢਾ ਸਕਦੇ।
ਹੂੰ। ਜੀ।
ਸੋ ਸੰਗਤ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣਾਂ ਦੇ ਵਿੱਚ ਜਾਣੇ ਦਾ ਫੈਸਲਾ ਲਿੱਤਾ ਤੇ ਉਹ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਵੀ ਆ।
ਹੂੰ। ਹੂੰ।
ਸੋ ਇਹ ਤਾਂ ਹੁਣ ਤੁਸੀਂ ਖੁਦ ਦੇਖ ਲਓ ਕਿ ਭਾਰਤੀ ਤੰਤਰ ਦੇ ਵਿੱਚ ਰਹਿ ਕੇ ਜੇ ਇੱਕ ਐਮਪੀ ਬਣਿਆ ਜਿਹੜਾ ਕਿ ਸਭ ਤੋਂ ਮੈਂ ਕਹਿੰਦਾ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਵੋਟਾਂ ਪਈਆਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਈਆਂ, ਤੇ ਉਹ ਫਿਰ ਵੀ ਨਹੀਂ ਬਾਹਰ ਆਉਣ ਦਿੰਦੇ।
ਹੂੰ।
ਪਰ ਜੇ ਆਪਾਂ ਕਹਿੰਦੇ ਕਿ ਭਾਈ 27 ਦੇ ਵਿੱਚ ਫਿਰ ਆਪਾਂ ਇਲੈਕਸ਼ਨ ਮੁੱਖ ਮੰਤਰੀ ਦੇ ਤੌਰ ਤੇ ਲੜਾ ਕੇ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜੇ ਇਹ ਗੱਲਬਾਤ ਰੱਖਦੇ ਹਾਂ, ਉਹ ਇਸ ਵੇਸ ਤੇ ਕਰਦੇ ਆ ਕਿ ਇਸ ਵੇਲੇ ਸਿਰਫ ਭਾਈ ਅੰਮ੍ਰਿਤਪਾਲ ਸਿਰਫ ਇੱਕ ਇਲਾਕੇ ਦਾ ਐਮਪੀ ਆ, ਤੇ ਜੇ ਪੂਰਾ ਪੰਜਾਬ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਲੋਂਦਾ ਆ ਤੇ ਉਹਨਾਂ ਦੇ ਐਮਐਲਏ ਜਿਤਾ ਕੇ ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਉਂਦਾ ਆ, ਤੇ ਫਿਰ ਉਹ ਕਿਹੜੇ ਵੱਡੇ ਲੈਵਲ ਤੇ ਗੱਲ ਜਾਣੀ ਆ ਕਿ ਭਾਈ ਇੱਕ ਚੁਣੇ ਪੂਰੇ ਪੰਜਾਬ ਦੇ ਬਸ਼ਿੰਦਿਆਂ ਨੇ ਜੇ ਇਸ ਬੰਦੇ ਨੂੰ ਚੁਣਿਆ ਹੋਵੇ ਬਈ ਅਸੀਂ ਉਹਨੂੰ ਮੁੱਖ ਮੰਤਰੀ ਦੇ ਤੌਰ ਤੇ ਉਹ ਵੀ ਜਿਤਾ ਕੇ ਤੇ ਬਾਹਰ ਲਿਆਉਣੇ ਵਾਲੀ ਗੱਲ ਉਦੋਂ ਫਿਰ ਦੇਖਦੇ ਹਾਂ ਵੀ ਭਾਈ ਪੰਜਾਬ ਆਪਣੇ ਭਾਰਤ ਦਾ ਤੰਤਰ ਕੀ ਕਹਿੰਦਾ ਆ ਕਿ ਉਹਨਾਂ ਨੂੰ ਬਾਹਰ ਕੱਢਣਾ ਕਿ ਨਹੀਂ ਕੱਢਣਾ।
ਹੂੰ। ਹੂੰ। ਹੂੰ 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 ਬਿਲਕੁਲ ਬਿਲਕੁਲ। ਸਮੇਂ-ਸਮੇਂ ਦੇ ਉੱਤੇ ਮੈਨੂੰ ਤਾਂ ਲੱਗਦਾ ਹੁੰਦਾ ਵੀ ਸਿੱਖਾਂ ਨੂੰ ਜਿਹੜੀਆਂ ਨੇ ਉਹ ਆਪਣੀਆਂ ਨੀਤੀਆਂ ਜਿਹੜੀਆਂ ਨੇ ਉਹ ਬਣਾਉਣੀਆਂ ਚਾਹੀਦੀਆਂ, ਬੇਸ਼ੱਕ ਸੰਵਿਧਾਨ ਵਰਤਣ ਵਾਲੀ ਗੱਲ ਹੋਵੇ ਜਾਂ ਫਿਰ ਕੁਝ ਵੀ ਹੋਵੇ। ਸੋ ਇਹਦੇ ਉੱਤੇ ਕੰਮ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਵੀ ਇੱਕ ਪੰਪ ਅਪ ਮਿਲਦਾ ਰਹਿੰਦਾ ਕੌਮ 'ਚ, ਜਿਹੜੀ ਹੈ ਅਵੇਅਰਨੈਸ ਬਣੀ ਰਹਿੰਦੀ ਹੈ, ਜੋਸ਼ ਬਣਿਆ ਰਹਿੰਦਾ। ਸੋ ਇਹ ਵੀ ਜਿਹੜੀਆਂ ਮੈਂ ਕਹਿੰਦਾ ਵੀ ਚੀਜ਼ਾਂ ਜਿਹੜੀਆਂ ਹੋ ਰਹੀਆਂ, ਉਹ ਵੀ ਇਹ ਇੱਥੋਂ ਪਤਾ ਲੱਗ ਜਾਂਦਾ ਵੀ ਜਿਹੜੀ 4 ਲੱਖ ਵੋਟ ਪਈ ਹੈ ਪੰਥਕ ਵੋਟ ਹੀ ਹੈਗੀ ਹੈ। ਜੇ ਭਾਈ ਮਨਦੀਪ ਸਿੰਘ ਨੂੰ ਜਿਤਾਇਆ ਜਾਂਦਾ ਤਾਂ ਉਹ ਵੀ ਇੱਕ ਤਰ੍ਹਾਂ ਦੀ ਪੰਥਕ ਵੋਟ ਹੀ ਹੋਣੀ ਹੈ। ਸੋ ਆਪਾਂ ਪੰਥਕ ਵੋਟਾਂ ਹੀ ਕਾਊਂਟ ਕਰ ਰਹੇ ਹਾਂ ਤੇ ਨਾਲੇ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਨਾ ਕੋਈ ਕੰਮ ਤਾਂ ਚਲੋ ਹੋ ਰਿਹਾ ਹੈ ਨਾ। ਸੋ ਆਪਾਂ ਇਹ ਗੱਲ ਮੰਨ ਕੇ ਚੱਲੀਏ। ਅੱਛਾ ਭਾਜੀ, ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਇਹ ਚੋਣਾਂ ਨੂੰ ਲੈ ਕੇ? ਚੋਣਾਂ ਆ ਗਈਆਂ ਸਿਰ ਦੇ ਉੱਤੇ ਨੇ, ਹੋਰ 24 ਘੰਟਿਆਂ ਦੇ ਵਿੱਚ ਚੋਣਾਂ ਜਿਹੜੀਆਂ ਨੇ ਹੋਣ ਵਾਲੀਆਂ, ਜਾਂ ਆਪਾਂ ਇਹ ਕਹਿ ਲਈਏ 18-20 ਘੰਟਿਆਂ ਤੋਂ ਬਾਅਦ ਜਿਹੜੀਆਂ ਚੋਣਾਂ ਜਿਹੜੀਆਂ ਸ਼ੁਰੂ ਹੋ ਜਾਣੀਆਂ। ਸੋ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਬਾਈ ਜੀ, ਦੇਖੋ ਜਿਹੜੀ ਸੈਂਟਰਲ ਗੌਰਮੈਂਟ ਆ ਚਾਹੇ ਭਾਰਤੀ ਤੰਤਰ ਵਾ, ਉਹ ਤਾਂ ਚਾਹੁੰਦਾ ਆ ਕਿ ਸਿੱਖ ਆਪਣੀ ਸਿਆਸਤ ਨਾ ਕਰਨ। ਉਹ ਚਾਹੁੰਦੇ ਆ ਕਿ ਭਾਈ ਸਿੱਖਾਂ ਦੀ ਕੋਈ ਲੀਡਰਸ਼ਿਪ ਇੱਦਾਂ ਦੀ ਪੈਦਾ ਨਾ ਹੋਵੇ ਜਿਹੜੀ ਪਾਵਰ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੁੰਦੀ ਹੋਵੇ। ਸੋ ਸਾਡਾ ਇਹ ਫਰਜ਼ ਬਣਦਾ ਕਿ ਜੇ ਹੁਣ ਪੰਥਕ ਧਿਰ ਅਤੇ ਪੰਥਕ ਸਿਆਸਤ ਉੱਭਰ ਕੇ ਆ ਰਹੀ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਇੱਕ ਪੰਥਕ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਹੋਣ ਆਏ ਆ, ਤੇ ਉਹਨਾਂ ਨੂੰ ਸਾਡਾ ਫਰਜ਼ ਬਣਦਾ ਆ ਕਿ ਸਿਆਸਤ ਦੇ ਵਿੱਚ ਜੇ ਕੋਈ ਪੰਥਕ ਧਿਰ ਉੱਭਰ ਕੇ ਆ ਰਹੀ ਆ ਤੇ ਉਹਨਾਂ ਦਾ ਸਾਥ ਦੇਣਾ ਬਣਦਾ।
ਹੂੰ ਹੂੰ
ਤੇ ਉਹਦਾ ਤੁਸੀਂ ਪਹਿਲਾਂ ਸਾਥ ਦਿੱਤਾ ਵੀ ਆ ਪੰਜਾਬ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ, ਤੇ ਹੁਣ ਭਾਈ ਮਨਦੀਪ ਸਿੰਘ ਨੂੰ ਜਿਤਾ ਕੇ, ਤੇ ਉਹ ਸਾਡਾ ਜਿਹੜਾ ਇੱਕ ਮੁੱਢ ਬੱਝਿਆ ਜਾਣਾ ਹੈਗਾ ਆ, ਤੇ ਉਹ ਜੜ੍ਹ ਤਰਨ ਦੇ ਹਿੱਸੇ ਆ ਰਹੀ ਆ, ਮਾਝੇ ਦੇ ਹਿੱਸੇ ਆ ਰਹੀ ਆ, ਤੇ ਉਹ ਬਾਅਦ ਵਿੱਚ ਮੈਂ ਕਹਿੰਦਾ ਲੱਗੀ ਉਹ ਜੜ੍ਹ ਜਿਹੜੀ ਆ 27 ਦੇ ਵਿੱਚ ਵੱਡੀ ਉੱਭਰ ਕੇ ਤੇ ਵੱਡੇ ਪੱਧਰ ਤੇ ਪੂਰੇ ਪੰਜਾਬ ਲੈਵਲ ਤੇ ਉਹ ਫੈਲੂਗੀ, ਤੇ ਪੰਜਾਬ ਦੇ ਬਾਸ਼ਿੰਦੇ ਪੰਜਾਬ ਦੇ ਵਾਰਸਾਂ ਨੂੰ ਜਿਤਾ ਕੇ ਤੇ ਉਹਨਾਂ ਦੀ ਸਰਕਾਰ ਬਣਾਉਣਗੇ।
ਹੂੰ ਜੀ
ਕੁਛ ਪਾਵਰ ਸਾਡੇ ਹੱਥਾਂ ਦੇ ਵਿੱਚ ਆਊਗੀ। ਜਿਹੜੇ ਨੌਜਵਾਨੀ ਦਾ ਅੱਜ ਘਾਣ ਹੋ ਰਿਹਾ, ਉਹ ਭਾਵੇਂ ਨਸ਼ਿਆਂ ਦੇ ਰਾਹੀਂ ਹੋ ਰਿਹਾ ਹੋਵੇ ਤੇ ਭਾਵੇਂ ਜਿਹੜੇ ਫੇਕ ਇਨਕਾਊਂਟਰ ਕੀਤੇ ਜਾ ਰਹੇ ਆ, ਉਹਨਾਂ ਤੋਂ ਰਾਹਤ ਸਾਨੂੰ ਜੇ ਮਿਲ ਸਕਦੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਜ਼ਰੂਰ ਦਵਾ ਸਕਦੇ ਨੇ। ਜੀ ਬਾਈ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਤੇ ਇਹਦੇ ਉੱਤੇ ਵਿਚਾਰ ਰੱਖੇ ਨੇ। ਕੁਝ ਕਨਫਿਊਜ਼ਨਸ ਜਾਂ ਕੁਝ ਸਵਾਲ ਜਿਹੜੇ ਨੇ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਉਹਦਾ ਜਵਾਬ ਤੁਸੀਂ ਦਿੱਤਾ। ਤੁਹਾਡਾ ਬਹੁਤ ਧੰਨਵਾਦ ਕਰਦਾ ਜੀ ਮੈਂ।
ਬਹੁਤ ਬਹੁਤ ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।